ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਕ ਨਵੀਂ ਰੈਸਪੀ ਲੈ ਕੇ ਤੁਹਾਡੇ ਅੱਗੇ ਆਈ ਹਾਂ ਤੇ ਅੱਜ ਆਪਾਂ ਬਣਾਵਾਂਗੇ ਕੀਨੂਆ ਸੈਲਡ, ਜਿਹੜਾ ਵੈਜੀਟੇਰੀਅਨ ਹੋਊਗਾ, ਵੈਰੀ ਬਿਗ ਇਨ ਫਾਈਬਰ। ਤੇ ਉਹਦੇ ਲਈ ਮੈਨੂੰ ਕੀ ਕੀ ਸਮਾਨ ਚਾਹੀਦਾ? ਮੈਂ ਆਰਗੈਨਿਕ ਕੀਨੂਆ ਜਿਹੜਾ ਲਿਆ ਕਿਰਕਲੈਂਡ ਦਾ ਫਰੋਮ ਕਾਸਕੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੀਨੂਆ ਲੈ ਸਕਦੇ ਹੋ। ਤੇ ਇਹ ਮੈਂ ਲਿਆ ਇੱਕ ਕੱਪ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋਨੇ ਆ ਤੇ ਫਿਰ ਆਪਾਂ ਅੱਗੇ ਮਿਲਦੇ ਆ ਧੋ ਕੇ ਤੇ ਫਿਰ ਆਪਾਂ ਦੱਸਦੇ ਆ ਨੈਕਸਟ ਕੀ ਕਰਨਾ ਹੈ। ਹਾਂਜੀ, ਹੁਣ ਅਸੀਂ ਇੱਕ ਪੈਨ ਲਿਆ, ਉਹਨੂੰ ਆਪਾਂ ਗੈਸ ਦੇ ਉੱਤੇ ਰੱਖਿਆ। ਇਹਦੇ ਵਿੱਚ ਆਪਾਂ ਜਿਹੜਾ ਕੀਨੂਆ ਧੋਤਾ ਸੀਗਾ, ਉਹ ਸਾਰਾ ਇਹਦੇ ਵਿੱਚ ਪਾ ਦਿੱਤਾ, ਜਿਹੜਾ ਕਿ ਇੱਕ ਕੱਪ ਸੀਗਾ। ਤੇ ਇੱਕ ਕੱਪ ਦੇ ਹਿਸਾਬ ਦੇ ਨਾਲ ਜਦੋਂ ਆਪਾਂ ਕੀਨੂਆ ਪਾਉਨੇ ਆ ਤੇ ਉਹਦੇ ਵਿੱਚ ਸੇਮ ਲਾਈਕ ਜਿੱਦਾਂ ਆਪਾਂ ਰਾਈਸ ਬਣਾਉਨੇ ਆ, ਉਹਦੇ ਹਿਸਾਬ ਦੇ ਨਾਲ ਡਬਲ ਪਾਣੀ ਪੈਂਦਾ, ਇਦਾਂ ਹੀ ਇਹਦੇ ਵਿੱਚ ਤੁਹਾਡਾ 2 ਕੱਪ ਜਿਹੜਾ ਹੈਗਾ ਉਹ ਪਾਣੀ ਪੈ ਜਾਊਗਾ। ਸੋ ਇਹ ਹੈਗਾ 1 ਕੱਪ ਤੇ that is next cup. ਠੀਕ ਹੈ, 2 ਕੱਪ ਆਪਣਾ ਪਾਣੀ ਪੈ ਗਿਆ। ਪਾਣੀ ਦੇ ਨਾਲ ਨਾਲ ਆਪਣਾ ਜਿਹੜਾ ਹੈਗਾ ਇਹਦੇ ਵਿੱਚ ਥੋੜਾ ਜਿਹਾ ਆਇਲ ਪਾਵਾਂਗੇ। ਠੀਕ ਹੈ, 2-3 ਟੇਬਲ ਸਪੂਨ ਜਿਹੜਾ ਆਇਲ ਪਾ ਦਿੱਤਾ ਤੇ ਇਹਨੂੰ ਆਪਾਂ ਢੱਕਦਾ, ਇਹਨੂੰ ਜਦੋਂ ਥੋੜਾ ਜਿਹਾ ਬੋਇਲ ਹੋਣ ਲੱਗਾ ਤੇ ਇਹਨੂੰ ਬਿਲਕੁਲ ਲੋ ਤੇ ਢੱਕ ਢੱਕ ਕੇ ਬਣਾਵਾਂਗੇ, ਬਿਲਕੁਲ ਮਿਨੀਮਮ ਤੇ, ਵੈਰੀ ਲੋ ਹੀਟ ਤੇ। ਤੇ ਇਹ ਜਿੱਦਾਂ ਰਾਈਸ ਬਣ ਜਾਂਦੇ, ਐਦਾਂ ਹੀ ਇਹਨੇ ਬਣ ਜਾਣਾ। ਤੇ ਨੈਕਸਟ ਤੁਹਾਨੂੰ ਦਿਖਾਉਂਦੇ ਆ ਕਿਵੇਂ ਇਹ ਬਣਦਾ। ਹਾਂਜੀ, ਜਿਹੜੇ ਆਪਾਂ ਕੀਨੂਆ ਸੀਗਾ ਉਹਨੂੰ ਹੁਣ ਦੇਖੋ ਇਦਾਂ ਦਾ ਹੋ ਗਿਆ। ਇਹਨੂੰ 2 ਕੁ ਮਿੰਟ ਹੋਰ ਰੱਖਾਂਗੇ ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਪਾਣੀ ਹਜੇ ਲੱਗਦਾ ਹੈ। ਬਹੁਤ ਥੋੜਾ ਜਿਹਾ ਪਾਣੀ ਹੈਗਾ। ਇਹਨੂੰ 2 ਮਿੰਟ ਰੱਖਾਂਗੇ and then it's done. ਇਸ ਤੋਂ ਬਾਅਦ ਫਿਰ ਆਪਾਂ ਆਲ ਮਿਕਸਿੰਗ ਕਰਦੇ ਹਾਂ, ਮਿਲਦੇ ਹਾਂ। ਹਾਂਜੀ, ਨੈਕਸਟ ਹੈਗੀ ਆ ਮੈਂ ਨਾ ਵੈਜੀਟੇਬਲਸ ਕੱਟੀਆਂ। ਉਹਨਾਂ ਦੇ ਵਿੱਚ ਮੈਂ ਕੀ ਕੀ ਕੱਟਿਆ? ਮੈਂ ਅੱਧੇ ਤੋਂ ਥੋੜਾ ਜਿਹਾ ਜ਼ਿਆਦਾ ਪਿਆਜ਼ ਕੱਟਿਆ, ਇਹਨੂੰ ਬਹੁਤ ਬਰੀਕ ਬਰੀਕ ਕੱਟ ਲਿਆ। ਗ੍ਰੀਨ ਪੈਪਰ ਹਾਫ ਲਈ ਸੀਗੀ ਤੇ ਹਾਫ ਹੀ ਮੈਂ ਰੈੱਡ ਪੈਪਰ ਲਈ ਹੈ। ਤੇ ਇਹਦੇ ਵਿੱਚ ਮੈਂ ਕੁਕੰਬਰ ਨੂੰ ਛੋਟਾ ਛੋਟਾ ਕੱਟ ਲਿਆ। ਤੇ ਇਹਦੇ ਵਿੱਚ ਹੈਗੇ ਆ ਪਿਕਲਸ, ਡਿਲ ਪਿਕਲ ਜਿਹੜੇ ਹੈਗੇ ਆ, ਉਹ ਇੱਕ ਲਿਆ ਐਡਾ ਕੁ, ਤੇ ਉਹਨੂੰ ਵੀ ਮੈਂ ਬਹੁਤ ਬਰੀਕ ਬਰੀਕ ਸੇਮ ਸਾਈਜ਼ ਦਾ ਕੱਟ ਲਿਆ। ਇਹਦੇ ਨਾਲ ਆਪਾਂ ਨੂੰ ਹੋਰ ਕੀ ਚਾਹੀਦਾ? ਉਬਲੇ ਹੋਏ ਚਿੱਟੇ ਚਨੇ। ਇਹ ਹੈਗੇ ਮੇਰੇ ਕੋਲ ਚਿੱਟੇ ਚਨੇ, ਇਹ ਉਬਾਲ ਕੇ ਡਰੇਨ ਕਰਕੇ ਮੈਂ ਸਾਈਡ ਤੇ ਰੱਖ ਲਏ ਆ। ਤੇ ਹੁਣ ਆਪਾਂ ਇਹਨਾਂ ਦੀ ਸਾਰਿਆਂ ਦੀ ਮਿਕਸਿੰਗ ਕਰਾਂਗੇ। ਹਾਂਜੀ, ਹੁਣ ਮੈਂ ਜਿਹੜਾ ਸਾਰਾ ਕੀਨੂਆ ਸੀਗਾ ਮੈਂ ਇਹਨੂੰ ਇਹਦੇ ਵਿੱਚ ਕੱਢ ਲਿਆ। ਇਹਦੇ ਨਾਲ ਹੀ ਆਪਾਂ ਨੂੰ ਇਹ ਥੋੜਾ ਜਿਹਾ ਠੰਡਾ ਹੋ ਗਿਆ, ਸੋ that's fine, ਕਿਉਂਕਿ ਇਹਨੂੰ ਪੂਰਾ ਵੀ ਠੰਡਾ ਕਰ ਸਕਦੇ। ਹੁਣ ਮੈਂ ਜਿਹੜੀਆਂ ਚੀਜ਼ਾਂ ਸੀਗੀਆਂ ਇਹ ਸਾਰੀਆਂ, cucumbers, green pepper, onion, red pepper ਤੇ ਪਿਕਲਸ, ਇਹ ਸਾਰੇ ਜਿਹੜੇ ਹੈਗੇ ਆ ਆਪਾਂ ਇਹਦੇ ਵਿੱਚ ਪਾ ਦਿੱਤੇ। ਠੀਕ ਹੈ ਜੀ, ਇਹ ਸਾਰੇ ਵਿੱਚ ਪਾ ਕੇ, there you go.
ਤੇ ਨਾਲ ਆਪਾਂ ਜਿਹੜੇ ਚਨੇ, ਚਿੱਟੇ ਚਨੇ ਉਬਾਲੇ ਸੀ, ਇਹ ਵੀ ਮੈਂ ਇਹਦੇ ਵਿੱਚ ਪਾ ਦਿੱਤੇ। ਠੀਕ ਹੈ, ਹੁਣ ਇਹਦੇ ਨਾਲ ਆਪਾਂ ਨੇ ਇਹਦੇ ਵਿੱਚ ਮੇਰੇ ਕੋਲ ਹੈਗਾ ਲੈਮਨ ਜੂਸ, ਤੇ ਲੈਮਨ ਜੂਸ ਪਾਉਣੇ। ਤੁਸੀਂ ਫਰੈਸ਼ ਲੈਮਨ ਵੀ ਪਾ ਸਕਦੇ ਹੋ, ਜੇ ਫਰੈਸ਼ ਨਹੀਂ ਹੈਗਾ ਤਾਂ ਤੁਸੀਂ ਇਹ ਵਾਲਾ ਲੈਮਨ ਵੀ ਪਾ ਸਕਦੇ ਹੋ। ਮੇਰੇ ਕੋਲੇ ਇਹ ਵਾਲਾ ਲੈਮਨ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਮੈਂ ਜਿਹੜਾ ਚੰਕੀ ਚਾਟ ਮਸਾਲਾ ਜਿਹੜਾ ਹੈਗਾ, ਚਾਟ ਮਸਾਲਾ ਇਹ ਵਾਲਾ, ਇਹ ਮੈਂ ਥੋੜ੍ਹਾ ਜਿਹਾ ਉਹ ਪਾਉਂਗੀ। There you go, almost 1.5 ਕੁ ਚਮਚਾ। ਤੇ ਨਾਲ ਮੈਂ ਜਿਹੜਾ ਰੈਗੂਲਰ ਨਮਕ ਹੈਗਾ ਥੋੜ੍ਹਾ ਜਿਹਾ ਉਹ ਪਾਉਂਗੀ, ਤੇ ਨਾਲ ਮੈਂ ਕਾਲੀ ਮਿਰਚ ਪਾਉਂਗੀ। ਠੀਕ ਹੈ, ਇਹਦੇ ਨਾਲ ਮੈਂ ਥੋੜ੍ਹਾ ਜਿਹਾ ਜਿਹੜਾ ਹੈਗਾ ਕਾਲਾ ਨਮਕ, ਤੇ ਕਾਲਾ ਨਮਕ ਪਾਉਂਗੀ। ਕਾਲੇ ਨਮਕ ਨਾਲ ਜਿਹੜਾ ਸਵਾਦ ਹੈਗਾ ਉਹ ਬਹੁਤ ਹੀ ਵਧੀਆ ਹੋ ਜਾਂਦਾ ਤੇ ਹਾਜ਼ਮੇਦਾਰ ਵੀ ਹੁੰਦਾ। ਸੋ ਇਹਦੇ ਵਿੱਚ ਮੈਂ ਜਿਹੜਾ ਕਾਲਾ ਨਮਕ ਹੈ ਉਹ ਚਿੱਟੇ ਨਮਕ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਮਾਤਰਾ ਵਿੱਚ ਪਾਇਆ। ਠੀਕ ਹੈ, ਤੇ ਐਂਡ ਦੇ ਵਿੱਚ ਮੈਂ ਇਹਦੇ ਵਿੱਚ ਇੱਕ ਹੋਰ ਚੀਜ਼ ਪਾਉਂਗੀ। ਮੇਰੇ ਕੋਲ ਖੱਟੀ ਮਿੱਠੀ ਇਮਲੀ ਦੀ ਚਟਨੀ ਹੈਗੀ ਜਿਹੜੀ ਘਰ ਬਣੀ ਹੋਈ ਹੈ। ਤੁਸੀਂ ਕੋਈ ਵੀ ਇਮਲੀ ਦੀ ਖੱਟੀ ਮਿੱਠੀ ਚਟਨੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਇਹਦੇ ਉੱਤੇ ਪਾ ਸਕਦੇ ਹੋ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਇੱਕ ਚੀਜ਼ ਜਦੋਂ ਮਿਕਸ ਕਰਾਂਗੇ, ਉਸ ਤੋਂ ਬਾਅਦ ਮੈਂ ਐਂਡ ਦੇ ਵਿੱਚ ਇੱਕ ਚੀਜ਼ ਹੋਰ ਪਾਉਣੀ ਹੈ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਆਪਾਂ ਨੇ ਕੀ ਪਾਉਣਾ। ਇਹਦੇ ਵਿੱਚ ਮੈਂ ਕੋਈ ਹੋਰ ਚੀਜ਼ ਨਹੀਂ ਪਾਈ, ਕੋਈ ਇਹਦੇ ਵਿੱਚ ਵਾਧੂ ਦੇ ਹੋਰ ਕੋਈ ਸੌਸਾਂ ਨਹੀਂ ਪਾਈਆਂ, ਕੋਈ ਆਇਲ ਨਹੀਂ ਪਾਇਆ, ਕੁਛ ਨਹੀਂ ਪਾਇਆ। ਇਹ ਆਇਲ ਫ੍ਰੀ ਹੈਗੀ ਹੈ ਤੇ ਨਾਲ ਬਹੁਤ ਜ਼ਿਆਦਾ ਤੁਸੀਂ ਸੋਚ ਸਕਦੇ ਹੋ ਵੀ ਆਲ ਵੈਜੀਟੇਬਲ ਹੈ, ਲੋਟਸ ਆਫ ਫਾਈਬਰ ਹੈਗਾ ਤੇ ਖਾਣ 'ਚ ਬਹੁਤ ਜ਼ਿਆਦਾ ਸਵਾਦ ਹੈ। ਤੁਸੀਂ ਇੱਕ ਵਾਰੀ ਬਣਾਓਗੇ, ਤੁਸੀਂ ਇਹਨੂੰ ਵੀਕ ਭਰ, 10 ਦਿਨ ਰੱਖ ਸਕਦੇ ਹੋ, ਇਹਨੂੰ ਕੁਛ ਨਹੀਂ ਹੁੰਦਾ, ਫਰਿੱਜ 'ਚ ਪਈ ਰਹਿੰਦੀ ਹੈ ਜਾਂ whenever you need, you can have it. ਕਈ ਮੀਲ ਪ੍ਰੈਪ ਕਰਦੇ ਹੈਗੇ, ਉਹਨਾਂ ਵਾਸਤੇ ਵੀ ਇਹ ਬਹੁਤ ਚੰਗੀ ਹੈ। ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਕ੍ਰੈਨਬੇਰੀਜ਼। ਕ੍ਰੈਨਬੇਰੀ ਦਾ ਸਵਾਦ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਆਹ ਜਿਹੜੀਆਂ ਹੈਗੀਆਂ ਡਰਾਈ ਕ੍ਰੈਨਬੇਰੀਜ਼, ਇਹ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਇੱਕ ਤਾਂ ਸ਼ਕਲੋਂ ਵੀ ਸੋਹਣੀਆਂ ਹੋ ਜਾਂਦੀਆਂ ਤੇ ਦੂਜੀ ਇਹਨਾਂ ਦੀ ਖਾਣ 'ਚ ਕਿਤੇ ਕਿਤੇ ਜਿਹੜਾ ਮਿੱਠਾ ਸਵਾਦ ਆਉਂਦਾ, ਉਹ ਵੀ ਬਹੁਤ ਲਾਜਵਾਬ ਹੁੰਦਾ। That's it. ਇਹ ਜਿਹੜੀ ਹੈਗੀ ਆਪਣਾ ਕੀਨੋਆ ਸੈਲਡ ਬਣ ਕੇ ਹੋ ਗਿਆ ਤਿਆਰ।
ਇਹਨੂੰ ਤੁਸੀਂ ਖਾਇਓ, ਬਣਾਇਓ ਤੇ ਮੈਂ ਫਾਈਨਲ ਲੁੱਕ ਲਈ ਆਪਾਂ ਤੁਹਾਨੂੰ ਮਿਲਦੇ ਅਗੇਨ। ਹਾਂਜੀ, ਇਹ ਹੈਗੀ ਜੀ ਮੇਰੀ ਫਾਈਨਲ ਲੁੱਕ। ਸੋ ਕੀਨੋਆ ਸਾਲਡ ਤੁਹਾਨੂੰ ਕਿਹੋ ਜਿਹਾ ਲੱਗਿਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗਦੀ ਹੈ, please like, share and comment, and please ਦੱਸਿਆ ਕਰੋ ਵੀ ਤੁਹਾਨੂੰ ਕਿਹੋ ਜਿਹੀਆਂ ਵੀਡੀਓ ਚੰਗੀਆਂ ਲੱਗਦੀਆਂ। ਫਿਰ ਮੈਂ ਉਹੋ ਜਿਹੀਆਂ ਵੀਡੀਓ ਲੈ ਕੇ ਨੈਕਸਟ ਟਾਈਮ ਤੁਹਾਡੇ ਨਾਲ ਫੇਰ ਹਾਜ਼ਰ ਹੋਊਂਗੀ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।